ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਲਓ ਜੀ, ਅੱਜ ਆਪਾਂ ਕੀ ਕਰਨਾ ਚਾਚਾ? ਅੱਜ ਪਾਉਂਦੇ ਆਪਾਂ ਚਾਰ ਹੈ ਚਾਚਾ। ਉਹਦੇ ਮਖਾ ਆਪੀ ਆਇਆ ਦੋਵੇਂ ਚਾਰ ਪਾਉਣਾ, ਪੀਤੇ ਨਾਲ ਕੋਈ ਨਹੀਂ ਆਇਆ ਹੋਰ। ਹਾਂ, ਕੋਈ ਨਹੀਂ, ਸਭ ਨੱਠ ਗਏ, ਪੈਂਦੀਆਂ ਕੌਣ ਖੜਦਾ?
ਕੁੱਕਰ ਦੇ ਯਾਰ ਭੱਜ ਗਏ।
ਹਾਂ, ਅੱਜ ਅਸੀਂ ਆ ਦੋਵੇਂ ਤੇ ਪਾਵਾਂਗੇ ਚਾਰ। ਬਾਈ ਫੋਰ ਮੰਗ ਟਰਾਲੀ ਪਾ ਦਈਦੀ ਆ। ਉਧਰ ਨਾਲ ਦੀ ਨਾਲ ਸਾਡਾ ਕੱਦੂ ਚੱਲਦਾ, ਤੁਹਾਨੂੰ ਦਿਖਾਉਂਦੇ ਆ ਤਰੀਕਾ। ਚੱਕਦਾ ਮੰਗ ਰਹੀ ਪਚਵੰਜਾ ਜਾ ਝੋਟਾ ਸਾਡਾ। ਦੇਖੀ ਚਲੋ ਪੈਂਟਰਾ, ਨਾਲ ਦੀ ਨਾਲ ਕਰਦੇ ਆ ਕੱਦੂ। ਰੇਂਗ ਦਾ ਵਿਚਾਰਾ ਇਹ ਵੀ ਮਗਰ ਸੁਪਰ ਸੀਡਰ ਪਾਇਆ ਹੋਇਆ ਨਾ ਓਏ। ਐ ਭਾਈ ਦੀ ਲਾਟ ਕਿਉਂ ਮਾਸ਼ਾ ਸਭ ਭੱਜ ਗਿਆ ਅੱਜ ਮੇਰੇ ਸਾਲੇ। ਲੈਂਦੇ ਨਹੀਂ ਬੰਦਾ। ਮੇਰਾ ਭਰਾ ਤੁਹਾਡੇ ਨਾਲ ਪਵਾਉਣ ਆ ਗਿਆ, ਮੇਰੇ ਤਾਂ ਇੰਨਾ ਸਾਰੇ। ਹੁਣ ਮੇਰਾ ਟਰੈਕਟਰ ਪੁੱਛਣਗੇ ਬਾਈ, ਲਾਦਨ ਤੇ ਲਾਇਆ ਪਿਆ ਆਪਾਂ ਉਧਰ। ਲੋ ਵੀ, ਕੱਦੂ ਨਾਲੇ ਚਾਰ, ਨਾਲੇ ਕੱਦੂ ਨਾਲੇ ਚਾਰ। ਹਾਏ ਹਾਏ ਮੱਕੀ, ਹਾਏ ਮੱਕੀ, ਹਾਏ ਮੱਕੀ, ਹਾਏ ਮੱਕੀ ਬੱਗੂ, ਹਾਏ ਮੱਕੀ। ਆਹ ਤੂੜੀ ਦੇਖੋ ਸਾਡੀ ਪਈ ਐ ਤੇ ਇੰਨੀ ਹਜੇ ਹਜੇ ਉਹ ਪਈ ਆ ਪ੍ਰੈਸ ਵਾਲੀ ਗੱਠ ਲਾਈ ਸਾਡੀ, ਵੇਚਾਂਗੇ ਤੂੜੀ। ਇੱਧਰ ਪਾਣੀ ਨਹੀਂ ਹੈਗਾ, ਇੱਧਰ ਜ਼ੋਰ ਵੱਧ ਲੱਗਦਾ। ਆ ਪਚਵੰਜਾ ਤੇਰੇ, ਹਾਏ ਝੋਟਿਆ, ਹਾਏ ਝੋਟਿਆ, ਚੱਲ ਚੱਲ ਝੋਟੇ ਚੱਲ। ਇੱਧਰ ਪਾਣੀ ਘੱਟ ਆ, ਜ਼ੋਰ ਵੱਧ ਮੰਨਦਾ। ਆ ਸੀਨੇ ਚੋਂ ਨਿਕਲੇ ਲਾਟ, ਐ ਨਿਕਲਦੀ ਆ ਲਾਟ ਝੋਟੇ ਦੇ। ਆ ਤੇਰੇ, ਆ ਤੇਰੇ, ਆ ਤੇਰੇ।
ਇਧਰਲੇ ਪਾਣੀ ਸੌਖਾ ਚੱਲਦਾ ਇਧਰਲੇ ਬਾਈ। ਹਾਂ, ਲਾਈਟ ਲਾ ਗਈ। ਪੂਰਾ ਖੁਸ਼ ਆ ਗੱਗੂ ਤਾਂ ਬੈਠਾ ਤੇ ਲੈ ਕੱਲ ਨੂੰ ਜਦਾਰ ਹੋ
ਪਾਵਾਂਗੇ
ਪਾਵਾਂਗੇ ਪਾਵਾਂਗੇ, ਸਾਨੂੰ ਕੀ ਹੋਇਆ ਇਸ ਕੀ ਲਿਬੜੇ ਲੈ ਦਿਖਾ।
ਚੱਕਾਂ ਫਟ ਹੈ। ਦਿਖਾਈ ਬਾਹਰ ਕੋਈ ਲਿਬੜਿਆ? ਹੂੰ, ਤੂੰ ਤਾਂ ਨਹੀਂ ਲਿਬੜੇ, ਅਸੀਂ ਤਾਂ ਲਿਬੜੇ ਬੈਠੇ ਆ।
ਤੂੰ ਪਹਿਲੇ ਹੀ ਲਿਬੜਿਆ
ਆਹ ਦੇਖ ਲੈ, ਜਮਾ ਲੈ। ਐਮਪੀ ਐਮਪੀ ਦਾ ਲਿਬੜਿਆ ਵਿਚਾਰਾ।
ਨਾ ਐਮਪੀ
ਨਾ ਇਹ ਲਿਬੜਿਆ।
ਨਾ ਠੀਕ ਹੈ, ਇਹਨਾਂ ਦਾ ਆਪ ਨਹੀਂ ਪਤਾ ਲੱਗਦਾ, ਉੱਥੇ ਨੇੜੇ ਹੀ ਹੈਗਾ।
ਲਿਬੜਿਆ, ਇਹ ਤਾਂ ਆਪ ਵਾਲਾ ਚਾ ਚੜ ਗਿਆ ਅੱਜ, ਨਾ ਕੱਲ ਨੂੰ ਹਰਾ ਵੱਢਣ ਦੀ ਲੋੜ ਆ,
ਕਿਹੜਾ ਕਿਹੜਾ ਬੀਜ ਸੀਗਾ? ਪਹਿਲਾਂ ਦਾ ਬੀਜ ਸੀ, ਛੱਲੀ ਦਿਖਾਉਂਦੇ ਆ।
ਹਰਾ ਵੱਢਣ ਦੀ ਲੋੜ ਨਹੀਂ ਬਸ।
ਇੱਕ ਨੰਬਰ ਆ।
ਤੂੰ ਤਾਂ ਕਰ ਆਪਦਾ ਕੰਮ ਇੱਥੇ ਜਿਹੜਾ ਕੱਲ ਚੱਲਣਗੇ।
ਹਾਂ,
ਵੱਢ ਲਿਆ ਕਰਾਂਗੇ, ਬਥੇਰੀਆਂ ਮੱਕੀਆਂ ਖੜੀਆਂ ਨੇ,
ਆ ਹੈ ਓਏ, ਕਿੰਨੀਆਂ ਮੱਕੀਆਂ ਖੜੀਆਂ?
ਬਥੇਰੀਆਂ ਖੜੀਆਂ।
ਕੱਲ ਨੂੰ ਤਾਰ ਤੇ ਲੈ
ਇਹ ਤਾਂ ਵਿੱਚ ਹੀ ਬਾਤੀ ਸਾਡੇ ਨੇ ਤਾਂ ਅੱਜ ਦੱਬ ਦੀ ਕਿੱਲੀ
ਤਾਰ ਦਾ ਵੱਢਣੀ ਹੈ ਤਾਰ ਦਾ। ਅੱਜ ਅੱਜ ਖੋਲਿਆ ਲੰਗਰ ਤਾਰ ਨੇ।
ਜਿੱਦੀ ਪੈਂਦਾ ਉਧਰ, ਟਾਇਰ ਨਾਲ ਟਾਇਰ ਚੱਲਦਾ, ਫੇਰ ਵੱਡੀ ਦੀ ਇਹ। ਬਾਬਾ ਤੁਹਾਡੇ ਵਾਲਾ ਬੜਾ ਮਸਤ ਆ, ਦੇ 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 ਭੂ ਬਣਾ ਲੈਂਦਾ ਬਾਬਾ ਓਏ। ਆ ਹੈ ਬੜਾ ਮਸਤ ਆ ਤੁਹਾਡੇ ਵਾਲਾ ਅੱਜ ਹਨਾ। ਬਾ ਲਾਈਟ ਟੁੱਟ ਗਈ। ਹਾਂ, ਫੇਰ ਫੇਰ ਬੜਾ ਚੰਗਾ ਲੱਤ ਹੁੰਦਾ ਬਾਣ।
ਇੱਧਰ ਘੱਟ, ਇੱਧਰ ਤਾਂ ਬਹੁਤ ਲਾਤੜ ਨਹੀਂ ਬਈ, ਪਾਣੀ ਨਾਲ ਟਰੈਕਟਰ ਤੁਰਿਆ ਜਾਂਦਾ।
ਹੂੰ, ਬਾਹਣ ਦਾ ਲੱਤ ਹੁੰਦਾ,
ਬਹੁਤ ਹੁਣ ਦਾ ਕੀ ਹੁੰਦਾ ਸੱਪਾਂ ਨੂੰ
ਸੱਬਲਾ ਨਾਲ ਪੱਟਦਾ ਕਹਿੰਦੇ ਬਾਹਣ ਭਾਈ। ਬੜਾ ਖੁਸ਼ ਆ ਦੇ ਦੇ ਗੱਗੂ, ਬੜਾ ਖੁਸ਼ ਆ, ਦੇ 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 ਮੁਸ਼ਕਲ ਆਉਂਦਾ ਹੈ, ਡੱਕੇ ਨਹੀਂ ਹੁੰਦਾ।
ਤੋਂ ਨਹੀਂ ਹੁੰਦਾ ਟਾਇਰ ਤਾਂ ਬਾਹਰ ਟਰੈਕਟਰ ਤੇ ਤਾਹਾ
ਜਮਾ ਡਬਲ।
ਆਹ ਕੰਮ ਵਧੀਆ ਹੈਗਾ, ਇੱਥੇ ਲਿਆ ਕੇ ਖੁੱਲਾ ਕੱਢਤਾ ਔਰ ਅਸੀਂ ਪਾ ਲਾਂਗੇ ਤੇ ਬਾਈ ਉਹ ਟਰਾਲੀ ਪਾ ਲੂਗਾ। ਬਾਈਆਂ ਦਾ ਪ੍ਰੋਪਰ ਕੰਮ ਆ, ਆਪਦਾ ਟਰੈਕਟਰ ਹੀ ਨਾਲ ਤੋਰਦੇ ਆ, ਕਿਉਂਕਿ ਫੋਰ ਬਾਈ ਫੋਰ ਆ ਹਨਾ। ਦੂਜਾ ਟਰੈਕਟਰ ਉਹਨਾਂ ਦਾ ਕੱਦੂ ਕਰੀਆਂ ਦਾ ਉਹ ਲੱਗਿਆ ਪਿਆ। ਬਾਕੀ ਕਮੈਂਟਾਂ 'ਚ ਦੱਸਿਓ ਵੀ ਜਿਹੜੀ ਆਹ ਛੱਲੀ ਆ, ਇਹ ਚਾਰ ਪਾਉਣ ਦੇ ਇਹੀ ਬਾਤ ਆ, ਪੂਰੀ ਬਣੀ ਹੋਈ ਆ ਨਾ, ਤੇ ਕਿ ਦੂਜੀ ਮਾੜੀ ਜਿਹੀ ਤੂੰ ਕੱਚੀ ਪਾਈ ਜਾਵੇ, ਮੇਰੇ ਵੀਰ ਜਰੂਰ ਦੱਸਿਓ। ਬਾਕੀ ਮੋਰਚੇ ਜਿੱਤੀ ਜਾਂਦੇ ਆ। ਦੇਖੋ ਤੇ ਫਿਰ ਟਰੈਕਟਰ ਸਾਡਾ ਕੱਦੂ ਕਰਦਾ ਮੰਗਰ, ਤੇ ਆ ਚਾਰ ਆ ਗਿਆ, ਦਾਣਾ ਪੂਰਾ ਗ੍ਰਾਈਂਡ ਕਰਦੀ ਆ। ਐਮਪੀ ਕੋ ਕਹਿਣਾ ਚਾਹੁੰਦੇ ਹੋ? ਹੱਸ ਪੈਂਦਾ ਐਮਪੀ ਕਹਿੰਦਾ ਪੰਗਾ ਹੀ ਐ ਇਹਦਾ, ਗਿੱਧੇ ਹੀ ਪੈਂਦਾ ਮਿੱਤਰੋ। ਇੰਨਾ ਕੁ ਰਹਿ ਗਿਆ ਇੱਧਰ, ਉਰੇ ਰਹਿ ਗਏ ਮੈਨੂੰ ਲੱਗਦਾ ਇੱਧਰ ਘੱਟੋ ਘੱਟ ਪੰਦਰਾਂ ਅਠਾਰਾਂ, ਤੇ ਉਧਰ ਵੀ ਉਨੇ ਕੀ ਰਹਿ ਗਏ। ਲੈ ਲਿਆ ਕੰਮ ਚਾਰ ਸੌ ਚਾਲੀ ਆ। ਕੀ ਕਹਿਣਾ ਚਾਹੁੰਦੇ ਮੱਕੀ ਬਾਰੇ ਫਿਰ? ਹੈਂ ਓਏ ਬੋਲ। ਹਾਂ, ਮੂੰਹ ਪਰੇ ਕਰ ਗਿਆ ਪਿਓ ਵਾਂਗੂ। ਹੈਂ ਗੱਗੂ ਓਏ, ਆਉਂਦਾ ਨਜ਼ਾਰਾ ਜਮਾ?
ਸੰਦ ਤੋੜ ਸੌਦਾ ਵਧੀਆ।
ਹੈਂ, ਸੰਦ ਤੋੜੂ ਸੌਦਾ।
ਇੱਕ ਗੱਲ ਆ ਗੱਗੂ, ਉਰੇ ਦਾ ਉਰੇ ਦਾ ਮੜਿਆ ਹੈ ਓਏ, ਸੱਚੀ ਸੱਚੀ ਗੱਲ ਦੱਸੀ ਹੈ ਨਾ, ਇਹ ਤੇਰੇ ਤਾਂ ਮੱਕੀ ਆਪਣੀ ਵੱਢਣ ਵਾਲੀ ਪਈ ਆ, ਵੱਢਾਂਗੇ ਉਹ ਵੀ ਆਪਾਂ। ਤੇ ਕਿਵੇਂ ਆ ਕੰਮ ਅਸਲ 'ਚ?
ਬਹੁਤ ਵਧੀਆ ਦੇ ਸੰਦ ਤੋੜੀ ਜਾਂਦੇ ਤੜਕੇ ਤੇ, ਖੋਹ ਲੈਣੇ ਕੱਢ ਲੈਣੇ, ਖੋਹ ਲੈਣੇ ਕੱਢ ਲੈਣੇ।
ਇੱਕ ਗੱਲ ਤਾਂ ਹੈ ਵੀ ਕੱਦੂ ਨਾਲ ਦੀ ਨਾਲ ਹੁੰਦਾ ਨੇ ਇਦੂ ਨਜ਼ਾਰਾ ਕਿਹੜੀ ਚੰਗੀ ਫਸਲ ਐ, ਕੋਈ ਫਸਲ ਵਧੀਆ ਹੈ ਹੀ ਨਹੀਂ ਜਿਹੜੀ ਨਾਲ ਦੀ ਨਾਲ ਕੱਦੂ ਹੁੰਦਾ ਹੋਵੇ ਨਾ, ਨਾਲ ਦੀ ਨਾਲ ਵੱਢੀ ਦੀ ਹੋਵੇ, ਨਾਲ ਦੀ ਨਾਲ ਕੱਦੂ ਹੁੰਦਾ ਹੋਵੇ ਨਾ। ਊਂ ਤਾਂ ਪੜਾਕੀ ਪੈਂਦੇ ਆ।
ਮਾ ਤੇਲ ਦੀ ਖਪਤ ਹੋਈ ਜਾਂਦੀ ਆ,
ਆ ਟਾਇਰ ਜੇ ਕੋਈ ਲਾ ਕੇ ਛੱਡਤਾ
ਖਿੱਚੇ ਹੀ ਨਹੀਂ ਇਹ ਲੈ ਕੇ, ਐਡੀ ਤਾਂ ਰੱਖੀ ਆ, ਪਾਣੀ ਦੇ ਵਿੱਚ ਤੁਰੇ ਹੀ ਨਹੀਂ
ਪਾਣੀ ਦੇ ਵਿੱਚ ਤੁਰਿਆ ਨਹੀਂ ਕੁਛ। ਭਾਈ ਤਕੜਾ ਗੱਗੂ, ਸਾਰਾ ਦਿਨ ਹੋ ਗਿਆ ਮਸ਼ੀਨ ਦੇ ਉੱਤੇ ਖੜਾ, ਉਹਦਾ ਕਰਦਾ ਨਹੀਂ ਕੜੋਚੂ ਜਾ ਕੇ ਮੂਹਰੋਂ।
ਨਾ।
ਹੁਣ ਕਿਤੇ ਲੋਡ ਤਾਂ ਕਰਾ ਲਓ ਯਾਰ।
ਕੜੋ ਤੂੰ ਕੰਮ ਕਰਨੋਂ ਹਟ ਗਿਆ ਤੇ ਉਹ ਕਲੱਚ ਪਲੇਟਾਂ ਵੀ ਜਾਣਗੇ ਇਕੱਲੇ।
ਕੜੋਚੂ ਕੇ ਤਾਂ ਬੰਦੇ ਕੰਮ ਕਰਨੋਂ ਹਟ ਗਏ, ਜਿਹੜੇ ਹਿਸਾਬ ਦੀ ਮੱਕੀ ਆ। ਖੁਸ਼ ਹੋਏ ਆਉਂਦੇ ਆ, ਪਤਾ ਨਹੀਂ ਉਹ ਵੱਜਦਾ ਕਿ ਵੱਜਦਾ ਨਹੀਂ ਆ। ਗਿੱਧੀ ਪੈਂਦਾ ਗਿੱਧਾ। ਉਹ ਮਾਸ਼ਾ ਉਦੋਂ ਖੁਸ਼ ਆ ਮਗਰ, ਦੇਖ ਦੇਖ ਪੂਰਾ ਖੁਸ਼ ਆ ਜਿਵੇਂ ਜਿੰਨਾ ਕਹਦੇ ਹੈ ਓਏ। ਕੁੱਲ ਮਚਾ ਕੇ ਬਚਾ ਕੇ ਜਿਹੜੀਆਂ ਜਵਾਕਾਂ ਨੇ ਛੱਲੀਆਂ ਖਾ ਲਈਆਂ ਜਾਂ ਆਪਾਂ ਖਾ ਲਈਆਂ, ਉਹੀ ਬਚੀਆਂ ਨਾ।
ਆਹ ਚੀਜ਼ ਬਚਦਾ ਜੀ।
ਆਹੀ ਜੀ ਬਚਦਾ, ਜਿਹੜੀਆਂ ਆਪਾਂ ਖਾ ਲਈਆਂ ਜਾਂ ਜਿਹੜੀਆਂ ਜਵਾਕਾਂ ਨੇ ਖਾ ਲਈਆਂ। ਕਿਉਂ ਭਈਆ ਛੱਲੀ ਖਾਇਆ ਹੈ? गुट्टू बोलता है इसको, गुट्टू के कुकड़ी क्या बोलता है इसको? ए, कैसे हो? ਪਾਣੀ ਪੰਜਾਬ ਕਾ ਮੋਟਰੇ ਲਾ ਕੱਲੂ ਜਗਤਾਰ ਦੇ ਭੰਗੜਾ ਪਊ ਉਧਰ ਪੂਰਾ। ਪੰਜਾਬ ਕਾ ਮੋਟਰੇ, ਪੰਜਾਬ ਕਾ ਨਹਿਰੇ।